ਹਲਕਾ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਗਿਆਰਾਂ ਨਵੰਬਰ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਸੰਬੰਧ ssp Surinder ਲਾਂਬੇ ਵੱਲੋਂ ਅੱਜ ਪ- ਪੁਲਿਸ ਮੁਲਾਜ਼ਮਾਂ ਨਾਲ ਇੱਕ ਭਾਰੀ ਪ੍ਰੈਸ ਕਾਨਫਰੰਸ ਅਤੇ ਪ੍ਰੇਰਣਾ ਦਿੱਤੀ ਜਾ ਰਹੀ ਹੈ। ਇਲੈਕਸ਼ਨ ਦੇ ਦੌਰਾਨ ਕਿਸੇ ਨਾਲ ਵੀ ਮਾੜਾ ਵਤੀਰਾ ਨਹੀਂ ਕਰਨਾ, ਆਮ ਤੌਰ ਤੇ ਜਿਹੜਾ ਵੀ ਉਹਦਾ ਪਿਆਰ ਨਾਲ ਬੋਲਣਾ, ਪਿਆਰ ਨਾਲ ਜਾਣ ਦੇਣਾ, ਅੰਦਰ ਮੋਬਾਈਲ ਜਾਂ ਕੋਈ ਹੋਰ ਚੀਜ਼ ਅੰਦਰ ਨਹੀਂ ਜਾਣ ਦੇਣੀ। ਜੇ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਹੋਵੇ, ਆਪਣਾ ਬੀਓਲ ਜਾਂ ਕੋਈ ਪੁਲਿਸ ਅਫਸਰ ਦੇ ਨਾਲ ਰਾਬਤਾ ਕਾਇਮ ਕਰ ਸਕਦੇ। ਹਲਕਾ ਤਰਨਤਾਰਨ ਦੇ ਤਿੰਨ ਡੀਐਸਪੀ ਦੋ ਹਜ਼ਾਰ ਤੋਂ ਵੱਧ ਜਿਹੜੇ ਮੁਲਾਜ਼ਮ ਤੈਨਾਤ ਕੀਤੇ ਗਏ ਹਨ, ਟੋਟਲ ਦੋ ਸੌ ਬਾਈ ਬੂਥ ਹਨ। ਇਹਦੇ ਵੇਖਣਾ ਪਏਗਾ ਇਲੈਕਸ਼ਨ ਅਮਨ ਸ਼ਾਂਤੀ ਨਾਲ ਹੁੰਦੀ ਹੈ, ਇਹ ਤੋਂ ਆਉਣ ਵਾਲਾ ਸਮਾਂ ਦੱਸੇਗਾ।
ਇੱਕ ਸੌ ਚੌਦਾਂ ਲੋਕੇਸ਼ਨਸ ਤੇ ਦੋ ਸੌ ਬਾਈ ਪੋਲਿੰਗ ਬੂਥ ਜਿਹੜੇ ਹੈਗੇ, ਉਹਨਾਂ ਦੇ ਵਾਸਤੇ ਪੋਲਿੰਗ ਪਾਰਟੀਆਂ ਡਿਸਪੈਚ ਕੀਤੀਆਂ ਜਾ ਰਹੀਆਂ ਹਨ, ਜਿਹਦੇ ਸੰਬੰਧ ਵਿੱਚ ਲਗਭਗ ਇੱਕ ਹਜ਼ਾਰ ਮੁਲਾਜ਼ਮ, ਇਨਕਲੂਡਿੰਗ ਜਿਹੜੇ ਬੀਐਸਐਫ ਦੇ ਜਵਾਨ ਹੈਗੇ, ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨਸ ਹੈਗੀ ਡਿਪਲੋਇਮੈਂਟ ਦੀ, ਉਹਦੇ ਆਧਾਰ ਤੇ ਡਿਪਲੋਏ ਕਰਕੇ ਅ, ਸਾਡੇ ਵੱਲੋਂ ਲਾਏ ਗਏ ਹੈਗੇ।
ਹਾਂ, ਕਰ ਆਪਣਾ ਦਿਖਦਾ ਨਹੀਂ। ਹਾਂ।
ਪੋਲਿੰਗ ਪਾਰਟੀਆਂ ਦੇ ਨਾਲ ਜਿਹੜੀ ਸਿਕਿਉਰਿਟੀ ਪਾਰਟੀ ਹੈਗੀ, ਉਹਨੂੰ ਉਹਨਾਂ ਦੀ ਡਿਊਟੀਆਂ ਬਾਰੇ ਬਰੀਫ ਕੀਤਾ ਗਿਆ ਹੈਗਾ ਤੇ ਨਾਲ ਹੀ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਆਪਣੀ ਚੰਗੀ ਡਿਊਟੀ ਕਰਨ ਤੇ ਆਪਣਾ ਜਿਹੜਾ ਅ, ਨਿਸ਼ਪਕਸ਼ਤਾਪੂਰਨ ਜਿਹੜਾ ਰੋਲ ਹੈਗਾ ਉਹ ਅਦਾ ਕਰਨ, ਤੇ ਨਿਸ਼ਪਕਸ਼ ਰੋਲ ਲੋਕਾਂ ਨੂੰ ਨਿਸ਼ਪਕਸ਼ ਨਜ਼ਰ ਵੀ ਆਉਣਾ ਚਾਹੀਦਾ, ਇਹਦੇ ਵਾਸਤੇ ਵੀ ਉਹਨਾਂ ਨੂੰ ਬਰੀਫ ਕੀਤਾ ਗਿਆ ਹੈਗਾ। ਅੱਜ ਸ਼ਾਮ ਤੱਕ ਸਾਰੀ ਪੋਲਿੰਗ ਪਾਰਟੀਆਂ ਆਪਣੇ ਆਪਣੇ ਸਿਕਿਉਰਿਟੀ ਟੀਮਸ ਦੇ ਨਾਲ ਜਾ ਕੇ ਤੇ ਆਪਣੇ ਲੋਕੇਸ਼ਨਸ ਤੇ ਪਹੁੰਚ ਜਾਣਗੀਆਂ। ਤੇ ਉਸ ਤੋਂ ਇਲਾਵਾ ਜਿਹੜਾ ਲਾਅ ਐਂਡ ਆਰਡਰ ਨੂੰ ਧਿਆਨ 'ਚ ਰੱਖਦੇ ਹੋਏ ਅ, ਅਸੀਂ ਪੋਲਿੰਗ ਡਿਊਟੀਆਂ ਦੇ ਨਾਲ ਨਾਲ ਹਰ ਦਸ ਪੋਲਿੰਗ ਲੋਕੇਸ਼ਨਸ ਤੇ ਇੱਕ ਗਜ਼ਟਿਡ ਰੈਂਕ ਦੇ ਅਫਸਰ ਦੇ ਅੰਡਰ ਪੁਲਿਸ ਪਾਰਟੀ ਤੈਨਾਤ ਕੀਤੀ ਗਈ ਹੈ, ਜਿਹਦੇ ਵਿੱਚ ਤੀਹ ਮੁਲਾਜ਼ਮ ਹੋਣਗੇ, ਇੱਕ ਡੀਐਸਪੀ ਦਾ ਸੁਪਰਵਿਜ਼ਨ ਹੋਏਗਾ ਤੇ ਦਸ ਪੋਲਿੰਗ ਲੋਕੇਸ਼ਨਸ ਤੇ ਇੱਕ ਡੀਐਸਪੀ ਸੁਪਰਵਾਈਜ਼ ਕਰੇਗਾ। ਨਾਲ ਚਾਰ ਡੀਐਸ ਚਾਰ ਐਸਪੀ ਰੈਂਕ ਦੇ ਅਫਸਰਸ ਨੂੰ ਅਸੀਂ ਪੂਰੀ ਕਨਸਟੀਟੂਐਂਸੀ ਜ਼ੋਨਸ ਦੇ ਵਿੱਚ ਡਿਵਾਈਡ ਕਰਕੇ ਸੁਪਰਵਿਜ਼ਨ ਵਾਸਤੇ ਦਿੱਤੀ ਗਈ ਹੈ, ਜਿਹਦੇ ਵਿੱਚ ਲਗਭਗ ਜਿਹੜਾ ਹੈਗਾ ਉਹ ਆਪਣਾ ਤੀਹ ਦੇ ਆਸ-ਪਾਸ ਲੋਕੇਸ਼ਨ ਹਰ ਐਸਪੀ ਰੈਂਕ ਦੇ ਅਫਸਰ ਕੋਲੇ ਹੋਏਗੀ, ਜਿਹੜੇ ਇਹਨਾਂ ਨੂੰ law and order point of View ਨਾਲ ਸੁਪਰਵਾਈਜ਼ ਕਰਨਗੇ। At the same time alternative police response teams ਦੇ ਵਜੋਂ ਵੀ ਕੰਮ ਕਰਨਗੇ। ਇਸ ਦੇ ਨਾਲ ਨਾਲ ਜਿਹੜੀ ਅਸੀਂ ਬਾਈ ਪੈਟਰੋਲਿੰਗ ਪਾਰਟੀਆਂ ਲਾਈ ਹੈਗੀ, ਜਿਹੜੀ ਪੋਲਿੰਗ ਬੂਥ ਦੇ ਨਾਲ ਲਗਾਤਾਰ ਟੱਚ ਰਹੇਗੀ, ਤੇ ਉਹ ਸਾਰੇ ਇੰਤਜ਼ਾਮਾਂ ਨੂੰ ਜਿਹੜਾ ਹੈਗਾ ਉਹ ਇਸ ਅ, ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕੀਤਾ ਗਿਆ ਹੈਗਾ ਕਿ ਜਿੱਥੇ ਵੀ ਸੈਂਸਿਟੀਵਿਟੀ ਹੈਗੀ, ਕੋਈ ਲਾਅ ਐਂਡ ਆਰਡਰ ਵਿਗੜਨ ਦਾ ਖਦਸ਼ਾ ਹੈਗਾ ਜਾਂ ਕਿਤੇ ਬਹੁਤ ਟਸਲ ਹੈਗੀ ਵੱਖ-ਵੱਖ ਗਰੁੱਪਸ ਦੀ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ ਅਸੀਂ ਡਿਪਲੋਏ ਕੀਤਾ ਹੈਗਾ। ਤੇ ਮੈਂ ਆਸ ਕਰਦਾ ਕਿ ਸਾਰੇ ਲੋਕ ਜਿਹੜਾ ਹੈਗਾ ਉਹ ਪੀਸਫੁਲ ਇਲੈਕਸ਼ਨ ਕੰਡਕਟ ਕਰਨ 'ਚ ਪੁਲਿਸ ਦਾ ਸਾਥ ਦੇਣਗੇ। ਸਾਡੇ ਵੱਲੋਂ ਜਿਹੜਾ ਹੈਗਾ ਅਸੀਂ ਕਮਿਟਡ ਹਾਂ ਫ੍ਰੀ, ਫੇਅਰ ਤੇ ਟਰਾਂਸਪੇਰੈਂਟ ਇਲੈਕਸ਼ਨ, ਪੀਸਫੁਲ ਇਲੈਕਸ਼ਨ ਕਰਵਾਉਣ ਵਾਸਤੇ, ਤੇ ਅਸੀਂ ਡੈਫੀਨਿਟਲੀ ਫ੍ਰੀ ਐਂਡ ਫੇਅਰ ਤੇ ਟਰਾਂਸਪੇਰੈਂਟ ਇਲੈਕਸ਼ਨ ਪੀਸਫੁਲ ਤਰੀਕੇ ਨਾਲ ਮੁਕੰਮਲ ਕਰਾਂਗੇ।
ਬਾਰਾਂ ਇਸ ਵਾਰ ਕੇਂਦਰੀ ਟੀਮਾਂ ਜਿਹੜੀਆਂ ਤੈਨਾਤ ਕੀਤੀਆਂ ਗਈਆਂ ਨੇ, ਜੋ ਕਿਸੇ ਵੀ ਜਿਮਨੀ ਚੋਣ ਦੇ ਵਿੱਚ ਸਭ ਤੋਂ ਹਾਈਐਸਟ ਹੈ।
ਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕਿਉਂਕਿ ਪੂਰੇ ਸਟੇਟ 'ਚ ਇੱਕ ਹੀ ਬਾਈ ਇਲੈਕਸ਼ਨ ਹੈਗਾ ਤੇ ਜਿਹਦੇ ਕਰਕੇ ਕਾਫੀ ਸੈਂਸਿਟਿਵ ਹੋ ਜਾਂਦਾ ਹੈਗਾ, ਕਿਉਂਕਿ ਸਾਰੀ ਪੋਲੀਟੀਕਲ ਪਾਰਟੀਆਂ ਦਾ ਆਬਵੀਅਸਲੀ ਇੱਥੇ ਫੋਕਸ ਹੁੰਦਾ ਹੈਗਾ, ਤੇ ਇਲੈਕਸ਼ਨ ਕਮਿਸ਼ਨ ਵੱਲੋਂ ਤੇ ਮਾਨਯੋਗ ਸੀਈਓ ਸਾਹਿਬ ਵੱਲੋਂ ਇਹਨੂੰ ਸਿਚੁਏਸ਼ਨ ਨੂੰ ਅਸੈਸ ਕਰਕੇ ਤੇ ਜਸਟ ਟੂ ਇਨਸ਼ੋਰ ਕਿ ਵੀ ਵੋਟਰਸ ਨੂੰ ਕੋਈ ਕਿਸੇ ਤਰੀਕੇ ਦਾ ਭੈ ਨਾ ਹੋਵੇ ਤੇ ਨਾਲ ਟਰਾਂਸਪੇਰੈਂਟ ਤਰੀਕੇ ਨਾਲ ਇੱਕ ਪੀਸਫੁਲ ਇਲੈਕਸ਼ਨ ਕੰਡਕਟ ਹੋਵੇ, ਉਹ ਬਾਰਾਂ ਸੀਏਪੀਐਫ ਦੀ ਕੰਪਨੀਆਂ ਦਿੱਤੀ ਗਈਆਂ ਹੈਗੀਆਂ।
ਵੀ ਥੋੜਾ ਥੱਲੇ ਹੋ ਮੋਬਾਈਲ।
ਉਹਨਾਂ ਨੂੰ ਅਸੀਂ ਮੁਕੰਮਲ ਤੌਰ ਤੇ ਜਿਹੜਾ ਹੈਗਾ ਡਿਪਲੋਏ ਕਰਕੇ ਤੇ ਉਹਨਾਂ ਦਾ ਪੂਰਾ ਯੂਟਿਲਾਈਜੇਸ਼ਨ ਕਰਾਂਗੇ ਸੋ that ਕਿ ਇਲੈਕਸ਼ਨ ਸਮੂਥ ਹੋ ਸਕੇ। ਤੇ ਨਾਲ ਨਾਲ ਜਿਹੜਾ ਹੈਗਾ ਸਾਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ punjab police ਦੀ ਵੱਖ-ਵੱਖ ਆਰਮਡ ਬਟਾਲੀਅਨਸ ਤੋਂ, ਆਈਆਰਬੀਜ਼ ਤੋਂ ਤੇ ਉਹ ਵੀ ਫੋਰਸ ਮਿਲੀ ਹੈਗੀ, ਤੇ ਕਾਫੀ ਫੋਰਸ ਅਸੀਂ ਲਗਭਗ ਜੇਕਰ ਮੈਂ ਤੁਹਾਨੂੰ ਦੱਸਾਂ ਤੇ ਪੋਲਿੰਗ ਲੋਕੇਸ਼ਨਾਂ ਵਿੱਚ ਲਗਭਗ ਹਜ਼ਾਰ ਬੰਦੇ, ਤੇ ਉਸ ਤੋਂ ਇਲਾਵਾ ਬਾਕੀ ਲਾਅ ਐਂਡ ਆਰਡਰ ਵਾਸਤੇ ਲਗਭਗ ਅਸੀਂ ਰਾਤ ਦਿਨ ਦੀ ਡਿਊਟੀਆਂ ਨੂੰ ਮਿਲਾ ਕੇ ਲਗਭਗ ਪੰਦਰਾਂ ਸੌ ਮੁਲਾਜ਼ਮ ਅਸੀਂ ਡਿਪਲੋਏ ਕਰ ਰਹੇ ਹਾਂ, ਤੇ ਲਗਭਗ ਟੋਟਲ ਮਿਲਾ ਕੇ ਢਾਈ ਹਜ਼ਾਰ ਪਲੱਸ ਮੁਲਾਜ਼ਮ ਹੋ ਜਾਂਦੇ ਹੈਗੇ ਥਾਣਿਆਂ ਦੀ ਰੂਟੀਨ ਡਿਊਟੀ ਨੂੰ ਛੱਡ ਕੇ। ਤੇ ਜੇਕਰ ਥਾਣਿਆਂ ਦੀ ਰੂਟੀਨ ਡਿਊਟੀ ਵੀ ਕਾਊਂਟ ਕਰ ਲਾਂਗੇ ਤੇ ਫਿਰ ਲਗਭਗ ਤਿੰਨ ਹਜ਼ਾਰ ਪਲੱਸ ਮੁਲਾਜ਼ਮ ਇਸ ਸਾਰੇ ਡਿਪਲੋਇਮੈਂਟ 'ਚ ਸਾਡੇ ਤੈਨਾਤ ਰਹਿਣਗੇ।
ਇੱਕੀ ਜ਼ਿਲ੍ਹੇ ਦੀ ਪੁਲਿਸ ਹੈ ਜਾਂ ਇਸ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੀ ਵੀ ਪੁਲਿਸ ਤੈਨਾਤ ਰਹੇਗੀ ਜੀ?
ਸਰ, ਲਾਸਟ ਲਾਸਟ ਨਾਈਟ ਜਿਹੜੀ ਹੈ,
ਨਹੀਂ, ਇਸ ਵਿੱਚ ਜਿਹੜਾ ਸਾਡੇ ਕੋਲੇ ਮੰਨ ਲਓ ਡੀਜੀਪੀ ਸਾਹਿਬ ਵੱਲੋਂ ਐਡੀਸ਼ਨਲ ਫੋਰਸ ਆਈ ਹੈਗੀ, ਉਹ ਪੀਏਪੀ ਆਈਆਰਬੀ ਦੀ ਆਈ ਵੀ ਹੈਗੀ, ਕੁਝ ਰੇਂਜ ਲੈਵਲ ਦੀ ਫੋਰਸ ਵੀ ਸਾਡੇ ਕੋਲੇ ਆਈ ਵੀ ਹੈਗੀ, ਤੇ ਉਹ ਸਾਰੀ ਫੋਰਸ ਮਿਲਾ ਕੇ ਜਿਹੜਾ ਹੈਗਾ ਉਹ ਤੇ ਜ਼ਿਲ੍ਹੇ ਦੀ ਫੋਰਸ ਮਿਲਾ ਕੇ ਤਿੰਨ ਹਜ਼ਾਰ ਪਲੱਸ ਮੁਲਾਜ਼ਮ ਇੱਥੇ ਤੈਨਾਤ ਹੋਣ।
ਲਾਸਟ ਨਾਈਟ ਬਹੁਤ ਸੈਂਸਿਟਿਵ ਮੰਨੇ ਜਾਂਦੇ ਆ ਸਮਗਰ ਡਿਸਟ੍ਰਿਕਟ, ਉਹਨੂੰ ਲੈ ਕੇ ਅੱਜ ਦਾ ਕੀ ਪਲਾਨ ਹੈ?
ਜੀ ਜੀ ਲਾਸਟ ਨੇ ਜਿੱਦਾਂ ਕੱਲ ਅਸੀਂ ਜਿਹੜਾ ਹੈਗਾ ਉਹ ਤੀਹ ਨਾਕੇ ਲਾਏ ਸੀਗੇ ਤੇ ਨਾਲ ਸਾਡੇ ਤਿੰਨ ਡੀਐਸਪੀਜ਼ ਦੀ ਨਿਗਰਾਨੀ ਹੇਠ ਪੈਟਰੋਲਿੰਗ ਪਾਰਟੀਆਂ ਸੀ। ਅਸੀਂ ਖੁਦ ਵੀ ਰਾਤ ਨੂੰ ਕਾਫੀ ਲੇਟ ਤੱਕ, ਦੋ ਵਜੇ ਤੱਕ ਬਾਹਰ ਸੀਗੇ। ਅੱਜ ਜਿਹੜੇ ਹੈਗੇ ਉਹ ਤੀਹ ਨਾਕੇ ਵਧਾ ਕੇ ਅਸੀਂ ਪੰਜਾਹ ਨਾਕੇ ਲਾ ਰਹੇ ਹਾਂ ਤੇ ਨਾਲ ਪੰਦਰਾਂ ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਤੇ ਰਾਤ ਨੂੰ ਪੂਰੀ ਰਾਤ ਲਗਭਗ ਦਸ ਐਸਐਚਓ ਬਾਹਰ ਹੋਣਗੇ ਤੇ ਪਲੱਸ ਪੰਜ ਗਜ਼ਟਡ ਰੈਂਕ ਦੇ ਅਫਸਰ ਬਾਹਰ ਹੋਣਗੇ। ਤੇ ਅਸੀਂ ਇਨਸ਼ੋਰ ਕਰਾਂਗੇ ਕਿ ਇਸ ਤਰੀਕੇ ਦਾ ਕੋਈ ਵੀ ਜਿਹੜਾ ਮੂਵਮੈਂਟ ਹੈਗਾ ਜਿਹੜਾ ਪ੍ਰੋਹਿਬਿਟਡ ਹੈਗਾ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜਾਂ ਜਿਹੜਾ ਵੋਟਰਸ ਨੂੰ ਇਨਫਲੂਐਂਸ ਕਰ ਸਕਦਾ ਜਾਂ ਉਹਨਾਂ ਨੂੰ ਥ੍ਰੈਟ ਕਰ ਸਕਦਾ, ਉਹ ਨਾ ਹੋਵੇ।
ਹਲਕਾ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਗਿਆਰਾਂ ਨਵੰਬਰ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਸੰਬੰਧ ssp Surendra Lamba ਵੱਲੋਂ ਅੱਜ ਪ- ਪੁਲਿਸ ਮੁਲਾਜ਼ਮਾਂ ਨਾਲ ਇੱਕ ਭਾਰੀ ਪ੍ਰੈਸ ਕਾਨਫਰੰਸ ਅਤੇ ਪ੍ਰੇਰਣਾ ਦਿੱਤੀ ਜਾ ਰਹੀ ਹੈ। ਇਲੈਕਸ਼ਨ ਦੇ ਦੌਰਾਨ ਕਿਸੇ ਨਾਲ ਵੀ ਮਾੜਾ ਵਤੀਰਾ ਨਹੀਂ ਕਰਨਾ, ਆਮ ਤੌਰ ਤੇ ਜਿਹੜਾ ਵੀ ਉਹਦਾ ਪਿਆਰ ਨਾਲ ਬੋਲਣਾ, ਪਿਆਰ ਨਾਲ ਜਾਣ ਦੇਣਾ, ਅੰਦਰ ਮੋਬਾਈਲ ਜਾਂ ਕੋਈ ਹੋਰ ਚੀਜ਼ ਅੰਦਰ ਨਹੀਂ ਜਾਣ ਦੇਣੀ। ਜੇ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਹੋਵੇ, ਆਪਣਾ ਬੀਓਰ ਜਾਂ ਕੋਈ ਪੁਲਿਸ ਅਫਸਰ ਦੇ ਨਾਲ ਰਾਬਤਾ ਕਾਇਮ ਕੰਮ ਕਰ ਸਕਦੇ ਆ। ਹਲਕਾ ਤਰਨਤਾਰਨ ਦੇ ਤਿੰਨ ਡੀਐਸਪੀ ਦੋ ਹਜ਼ਾਰ ਤੋਂ ਵੱਧ ਜਿਹੜੇ ਮੁਲਾਜ਼ਮ ਤੈਨਾਤ ਕੀਤੇ ਗਏ ਹਨ। ਟੋਟਲ ਦੋ ਸੌ ਬਾਈ ਬੂਥ ਹਨ। ਇਹਦੇ ਵੇਖਣਾ ਪਏਗਾ ਇਲੈਕਸ਼ਨ ਅਮਨ ਸ਼ਾਂਤੀ ਨਾਲ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਇੱਕ ਸੌ ਚੌਦਾਂ ਲੋਕੇਸ਼ਨਸ ਤੇ ਦੋ ਸੌ ਬਾਈ ਪੋਲਿੰਗ ਬੂਥ ਜਿਹੜੇ ਹੈਗੇ, ਉਹਨਾਂ ਦੇ ਵਾਸਤੇ ਪੋਲਿੰਗ ਪਾਰਟੀਆਂ ਡਿਸਪੈਚ ਕੀਤੀਆਂ ਜਾ ਰਹੀਆਂ ਹਨ, ਜਿਹਦੇ ਸੰਬੰਧ ਵਿੱਚ ਲਗਭਗ ਇੱਕ ਹਜ਼ਾਰ ਮੁਲਾਜ਼ਮ, ਇਨਕਲੂਡਿੰਗ ਜਿਹੜੇ ਬੀਐਸਐਫ ਦੇ ਜਵਾਨ ਹੈਗੇ, ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨਸ ਹੈਗੀ ਡਿਪਲੋਇਮੈਂਟ ਦੀ, ਉਹਦੇ ਆਧਾਰ ਤੇ ਡਿਪਲੋਏ ਕਰਕੇ ਸਾਡੇ ਵੱਲੋਂ ਲਾਏ ਗਏ।
ਹਾਂ ਕਰ ਆਪਣਾ ਦਿਖਦਾ ਨਹੀਂ ਆ। ਹਾਂ।
ਪੋਲਿੰਗ ਪਾਰਟੀਆਂ ਦੇ ਨਾਲ ਜਿਹੜੀ ਸਿਕਿਉਰਿਟੀ ਪਾਰਟੀ ਹੈਗੀ, ਉਹਨੂੰ ਉਹਨਾਂ ਦੀ ਡਿਊਟੀਆਂ ਬਾਰੇ ਬਰੀਫ ਕੀਤਾ ਗਿਆ ਹੈਗਾ ਤੇ ਨਾਲ ਹੀ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਆਪਣੀ ਚੰਗੀ ਡਿਊਟੀ ਕਰਨ ਤੇ ਆਪਣਾ ਜਿਹੜਾ ਨਿਸ਼ਪਕਸ਼ਤਾਪੂਰਨ ਜਿਹੜਾ ਰੋਲ ਹੈਗਾ, ਉਹ ਅਦਾ ਕਰਨ ਤੇ ਨਿਸ਼ਪਕਸ਼ ਹੋਣ, ਲੋਕਾਂ ਨੂੰ ਨਿਸ਼ਪਕਸ਼ ਨਜ਼ਰ ਵੀ ਆਉਣਾ ਚਾਹੀਦਾ। ਇਹਦੇ ਵਾਸਤੇ ਵੀ ਉਹਨਾਂ ਨੂੰ ਬਰੀਫ ਕੀਤਾ ਗਿਆ ਹੈਗਾ। ਅੱਜ ਸ਼ਾਮ ਤੱਕ ਸਾਰੀ ਪੋਲਿੰਗ ਪਾਰਟੀਆਂ ਆਪਣੇ ਆਪਣੇ ਸਿਕਿਉਰਿਟੀ ਟੀਮਸ ਦੇ ਨਾਲ ਜਾ ਕੇ ਤੇ ਆਪਣੇ ਲੋਕੇਸ਼ਨਸ ਤੇ ਪਹੁੰਚ ਜਾਣਗੀਆਂ। ਤੇ ਉਸ ਤੋਂ ਇਲਾਵਾ ਜਿਹੜਾ ਲਾਅ ਐਂਡ ਆਰਡਰ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਪੋਲਿੰਗ ਡਿਊਟੀਆਂ ਦੇ ਨਾਲ ਨਾਲ ਹਰ ਦਸ ਪੋਲਿੰਗ ਲੋਕੇਸ਼ਨਸ ਤੇ ਇੱਕ ਗਜ਼ਟਡ ਰੈਂਕ ਦੇ ਅਫਸਰ ਦੇ ਅੰਡਰ ਪੁਲਿਸ ਪਾਰਟੀ ਤੈਨਾਤ ਕੀਤੀ ਗਈ ਹੈ, ਜਿਹਦੇ ਵਿੱਚ ਤੀਹ ਮੁਲਾਜ਼ਮ ਹੋਣਗੇ, ਇੱਕ ਡੀਐਸਪੀ ਦਾ ਸੁਪਰਵਿਜ਼ਨ ਹੋਏਗਾ ਤੇ ਦਸ ਪੋਲਿੰਗ ਲੋਕੇਸ਼ਨਸ ਤੇ ਇੱਕ ਡੀਐਸਪੀ ਸੁਪਰਵਾਈਜ਼ ਕਰੇਗਾ। ਨਾਲ ਚਾਰ ਡੀਐਸ ਚਾਰ ਐਸਪੀ ਰੈਂਕ ਦੇ ਅਫਸਰਸ ਨੂੰ ਅਸੀਂ ਪੂਰੀ ਕਨਸਟੀਟੂਐਂਸੀ ਜ਼ੋਨਸ ਦੇ ਵਿੱਚ ਡਿਵਾਈਡ ਕਰਕੇ ਸੁਪਰਵਿਜ਼ਨ ਵਾਸਤੇ ਦਿੱਤੀ ਗਈ ਹੈ, ਜਿਹਦੇ ਵਿੱਚ ਲਗਭਗ ਜਿਹੜਾ ਹੈਗਾ ਉਹ ਆਪਣਾ ਤੀਹ ਦੇ ਆਸ-ਪਾਸ ਲੋਕੇਸ਼ਨ ਹਰ ਐਸਪੀ ਰੈਂਕ ਦੇ ਅਫਸਰ ਕੋਲੇ ਹੋਏਗੀ, ਜਿਹੜੇ ਇਹਨਾਂ ਨੂੰ law and order point of View ਨਾਲ ਸੁਪਰਵਾਈਜ਼ ਕਰਨਗੇ। At the same time alternative police response teams ਦੇ ਵਜੋਂ ਵੀ ਕੰਮ ਕਰਨਗੇ। ਇਸ ਦੇ ਨਾਲ ਨਾਲ ਜਿਹੜੀ ਅਸੀਂ ਬਾਈ ਪੈਟਰੋਲਿੰਗ ਪਾਰਟੀਆਂ ਲਾਈ ਹੈਗੀ, ਜਿਹੜੀ ਪੋਲਿੰਗ ਬੂਥ ਦੇ ਨਾਲ ਲਗਾਤਾਰ ਟੱਚ ਰਹੇਗੀ, ਤੇ ਉਹ ਸਾਰੇ ਇੰਤਜ਼ਾਮਾਂ ਨੂੰ ਜਿਹੜਾ ਹੈਗਾ ਉਹ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕੀਤਾ ਗਿਆ ਹੈਗਾ ਕਿ ਜਿੱਥੇ ਵੀ ਸੈਂਸਿਟੀਵਿਟੀ ਹੈਗੀ, ਕੋਈ ਲਾਅ ਐਂਡ ਆਰਡਰ ਵਿਗੜਨ ਦਾ ਖਦਸ਼ਾ ਹੈਗਾ ਜਾਂ ਕਿਤੇ ਬਹੁਤ ਟਸਲ ਹੈਗੀ ਵੱਖ-ਵੱਖ ਗਰੁੱਪਸ ਦੀ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ ਅਸੀਂ ਡਿਪਲੋਏ ਕੀਤਾ ਹੈਗਾ। ਤੇ ਮੈਂ ਆਸ ਕਰਦਾ ਕਿ ਸਾਰੇ ਲੋਕ ਜਿਹੜਾ ਹੈਗਾ ਉਹ ਪੀਸਫੁਲ ਇਲੈਕਸ਼ਨ ਕੰਡਕਟ ਕਰਨ 'ਚ ਪੁਲਿਸ ਦਾ ਸਾਥ ਦੇਣਗੇ। ਸਾਡੇ ਵੱਲੋਂ ਜਿਹੜਾ ਹੈਗਾ ਅਸੀਂ ਕਮਿਟਡ ਹਾਂ ਫ੍ਰੀ, ਫੇਅਰ ਤੇ ਟਰਾਂਸਪੇਰੈਂਟ ਇਲੈਕਸ਼ਨ, ਪੀਸਫੁਲ ਇਲੈਕਸ਼ਨ ਕਰਵਾਉਣ ਵਾਸਤੇ, ਤੇ ਅਸੀਂ ਡੈਫੀਨਿਟਲੀ ਫ੍ਰੀ ਐਂਡ ਫੇਅਰ ਤੇ ਟਰਾਂਸਪੇਰੈਂਟ ਇਲੈਕਸ਼ਨ ਪੀਸਫੁਲ ਤਰੀਕੇ ਨਾਲ ਮੁਕੰਮਲ ਕਰਾਂਗੇ।
ਬਾਰਾਂ ਇਸ ਵਾਰ ਕੇਂਦਰੀ ਟੀਮਾਂ ਜਿਹੜੀਆਂ ਤੈਨਾਤ ਕੀਤੀਆਂ ਗਈਆਂ ਨੇ, ਜੋ ਕਿਸੇ ਵੀ ਜ਼ਿਮਨੀ ਚੋਣ ਦੇ ਵਿੱਚ ਸਭ ਤੋਂ ਹਾਈਐਸਟ ਹੈ।
ਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕਿਉਂਕਿ ਪੂਰੇ ਸਟੇਟ 'ਚ ਇੱਕ ਹੀ ਬਾਈ ਇਲੈਕਸ਼ਨ ਹੈਗਾ ਤੇ ਜਿਹਦੇ ਕਰਕੇ ਕਾਫੀ ਸੈਂਸਿਟਿਵ ਹੋ ਜਾਂਦਾ ਹੈਗਾ, ਕਿਉਂਕਿ ਸਾਰੀ ਪੋਲੀਟੀਕਲ ਪਾਰਟੀਆਂ ਦਾ ਆਬਵੀਅਸਲੀ ਇੱਥੇ ਫੋਕਸ ਹੁੰਦਾ ਹੈਗਾ। ਤੇ ਇਲੈਕਸ਼ਨ ਕਮਿਸ਼ਨ ਵੱਲੋਂ ਤੇ ਮਾਨਯੋਗ ਸੀਈਓ ਸਾਹਿਬ ਵੱਲੋਂ ਇਹਨੂੰ ਸਿਚੁਏਸ਼ਨ ਨੂੰ ਅਸੈਸ ਕਰਕੇ ਤੇ ਜਸਟ ਟੂ ਇਨਸ਼ੋਰ ਕਿ ਵੀ ਵੋਟਰਸ ਨੂੰ ਕੋਈ ਕਿਸੇ ਤਰੀਕੇ ਦਾ ਭੈ ਨਾ ਹੋਵੇ ਤੇ ਨਾਲ ਟਰਾਂਸਪੇਰੈਂਟ ਤਰੀਕੇ ਨਾਲ ਇੱਕ ਪੀਸਫੁਲ ਇਲੈਕਸ਼ਨ ਕੰਡਕਟ ਹੋਵੇ, ਉਹ ਬਾਰਾਂ ਸੀਏਪੀਐਫ ਦੀ ਕੰਪਨੀਆਂ ਦਿੱਤੀ ਗਈਆਂ ਹੈਗੀਆਂ। ਉਹਨਾਂ ਨੂੰ ਅਸੀਂ ਮੁਕੰਮਲ ਤੌਰ ਤੇ ਜਿਹੜਾ ਹੈਗਾ ਡਿਪਲੋਏ ਕਰਕੇ ਤੇ ਉਹਨਾਂ ਦਾ ਪੂਰਾ ਯੂਟਿਲਾਈਜੇਸ਼ਨ ਕਰਾਂਗੇ ਸੋ that ਕਿ ਇਲੈਕਸ਼ਨ ਸਮੂਥ ਹੋ ਸਕੇ। ਤੇ ਨਾਲ ਨਾਲ ਜਿਹੜਾ ਹੈਗਾ ਸਾਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਅ, punjab police ਦੀ ਵੱਖ-ਵੱਖ ਆਰਮਡ ਬਟਾਲੀਅਨਸ ਤੋਂ, ਆਈਆਰਬੀਜ਼ ਤੋਂ ਤੇ ਉਹ ਵੀ ਫੋਰਸ ਮਿਲੀ ਹੈਗੀ ਤੇ ਕਾਫੀ ਫੋਰਸ ਅਸੀਂ ਲਗਭਗ, ਜੇਕਰ ਮੈਂ ਤੁਹਾਨੂੰ ਦੱਸਾਂ ਤੇ ਪੋਲਿੰਗ ਲੋਕੇਸ਼ਨਾਂ ਵਿੱਚ ਲਗਭਗ ਹਜ਼ਾਰ ਬੰਦੇ ਤੇ ਉਸ ਤੋਂ ਇਲਾਵਾ ਬਾਕੀ ਲਾਅ ਐਂਡ ਆਰਡਰ ਵਾਸਤੇ ਲਗਭਗ ਅਸੀਂ ਅ, ਰਾਤ ਦਿਨ ਦੀ ਡਿਊਟੀਆਂ ਨੂੰ ਮਿਲਾ ਕੇ ਲਗਭਗ ਪੰਦਰਾਂ ਸੌ ਮੁਲਾਜ਼ਮ ਅਸੀਂ ਡਿਪਲੋਏ ਕਰ ਰਹੇ ਹਾਂ ਤੇ ਲਗਭਗ ਟੋਟਲ ਮਿਲਾ ਕੇ ਢਾਈ ਹਜ਼ਾਰ ਪਲੱਸ ਮੁਲਾਜ਼ਮ ਹੋ ਜਾਂਦੇ ਹੈਗੇ ਥਾਣਿਆਂ ਦੀ ਰੂਟੀਨ ਡਿਊਟੀ ਨੂੰ ਛੱਡ ਕੇ। ਤੇ ਜੇਕਰ ਥਾਣਿਆਂ ਦੀ ਰੂਟੀਨ ਡਿਊਟੀ ਵੀ ਕਾਊਂਟ ਕਰ ਲਾਂਗੇ ਤੇ ਫਿਰ ਲਗਭਗ ਤਿੰਨ ਹਜ਼ਾਰ ਪਲੱਸ ਮੁਲਾਜ਼ਮ ਇਸ ਅ, ਸਾਰੇ ਡਿਪਲੋਇਮੈਂਟ 'ਚ ਸਾਡੇ ਤੈਨਾਤ ਰਹਿਣਗੇ।
ਇੱਕ ਹੀ ਜ਼ਿਲ੍ਹੇ ਦੀ ਪੁਲਿਸ ਹੈ ਜਾਂ ਇਸ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੀ ਵੀ ਪੁਲਿਸ ਤੈਨਾਤ ਰਹੇਗੀ ਜੀ?
ਸਰ, ਲਾਸਟ ਲਾਸਟ ਨਾਈਟ ਜਿਹੜੀ ਹੈ
ਨਹੀਂ, ਇਸ ਵਿੱਚ ਜਿਹੜਾ ਸਾਡੇ ਕੋਲੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਐਡੀਸ਼ਨਲ ਫੋਰਸ ਆਈ ਹੈਗੀ, ਉਹ ਪੀਏਪੀ ਆਈਆਰਬੀ ਦੀ ਆਈ ਵੀ ਹੈਗੀ, ਕੁਝ ਰੇਂਜ ਲੈਵਲ ਦੀ ਫੋਰਸ ਵੀ ਸਾਡੇ ਕੋਲੇ ਆਈ ਵੀ ਹੈਗੀ ਤੇ ਉਹ ਸਾਰੀ ਫੋਰਸ ਮਿਲਾ ਕੇ ਜਿਹੜਾ ਹੈਗਾ ਉਹ ਤੇ ਜ਼ਿਲ੍ਹੇ ਦੀ ਫੋਰਸ ਮਿਲਾ ਕੇ ਤਿੰਨ ਹਜ਼ਾਰ ਪਲੱਸ ਮੁਲਾਜ਼ਮ ਉੱਥੇ ਤੈਨਾਤ ਹੋਣ।
ਲਾਸਟ ਨਾਈਟ ਬਹੁਤ ਸੈਂਸਿਟਿਵ ਮੰਨੇ ਜਾਂਦੇ ਆ ਸਮਰ ਡਿਸਟ੍ਰਿਕਟ, ਉਹਨੂੰ ਲੈ ਕੇ ਅੱਜ ਦਾ ਕੀ ਪਲਾਨ ਹੈ?
ਜੀ ਜੀ ਲਾਸਟ ਨਾਈਟ ਜਿੱਦਾਂ ਕੱਲ ਅਸੀਂ ਜਿਹੜਾ ਹੈਗਾ ਉਹ ਤੀਹ ਨਾਕੇ ਲਾਏ ਸੀਗੇ ਤੇ ਨਾਲ ਸਾਡੇ ਤਿੰਨ ਡੀਐਸਪੀਜ਼ ਦੀ ਨਿਗਰਾਨੀ ਹੇਠ ਪੈਟਰੋਲਿੰਗ ਪਾਰਟੀਆਂ ਸੀ। ਅਸੀਂ ਖੁਦ ਵੀ ਰਾਤ ਨੂੰ ਕਾਫੀ ਲੇਟ ਤੱਕ, ਦੋ ਵਜੇ ਤੱਕ ਬਾਹਰ ਸੀਗੇ। ਅੱਜ ਜਿਹੜੇ ਹੈਗੇ ਉਹ ਤੀਹ ਨਾਕੇ ਵਧਾ ਕੇ ਅਸੀਂ ਪੰਜਾਹ ਨਾਕੇ ਲਾ ਰਹੇ ਹਾਂ ਤੇ ਨਾਲ ਪੰਦਰਾਂ ਪੈਟਰੋਲਿੰਗ ਪਾਰਟੀਆਂ ਹੋਣਗੀਆਂ ਤੇ ਰਾਤ ਨੂੰ ਪੂਰੀ ਰਾਤ ਲਗਭਗ ਦਸ ਐਸਐਚਓ ਬਾਹਰ ਹੋਣਗੇ ਤੇ ਪਲੱਸ ਪੰਜ ਗਜ਼ਟਡ ਰੈਂਕ ਦੇ ਅਫਸਰ ਬਾਹਰ ਹੋਣਗੇ। ਤੇ ਅਸੀਂ ਇਨਸ਼ੋਰ ਕਰਾਂਗੇ ਕਿ ਇਸ ਤਰੀਕੇ ਦਾ ਕੋਈ ਵੀ ਜਿਹੜਾ ਮੂਵਮੈਂਟ ਹੈਗਾ, ਜਿਹੜਾ ਪ੍ਰੋਹਿਬਿਟਡ ਹੈਗਾ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜਾਂ ਜਿਹੜਾ ਵੋਟਰਸ ਨੂੰ ਇਨਫਲੂਐਂਸ ਕਰ ਸਕਦਾ ਜਾਂ ਉਹਨਾਂ ਨੂੰ ਥ੍ਰੈਟ ਕਰ ਸਕਦਾ, ਅ, ਉਹ ਨਾ ਹੋਵੇ।
Tarn Taran ਤੋਂ ਜਸਵਿੰਦਰ, DainikSavera ਟੀਵੀ, Tarn Taran.